ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਲੋਕੀ ਦਸ ਦਸ ਜੰਮਦੇ, ਹਈ ਸ਼ਾਵਾ, ਮੈਂ ਤਾਂ ਇੱਕ ਪੁੱਤ ਜੰਮਿਆ, ਹਈ ਸ਼ਾਵਾ, ਭੈੜਾ ਰੋਂਦਾ ਹੀ ਰਹਿੰਦਾ, ਹਈ ਸ਼ਾਵਾ, ਕਹਿੰਦਾ ਦਾਦੀ ਕੋਲੇ ਜਾਣਾ, ਹਈ ਸ਼ਾਵਾ। ਮੈਂ ਕਿਹਾ ਦਾਦੀ ਦੀ ਕੀ ਲੋੜ ਏ, ਹਈ ਸ਼ਾਵਾ, ਤੇਰੀ ਨਾਨੀ ਤੇਰੇ ਕੋਲੇ, ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਲੋਕੀ ਦਸ ਦਸ ਜੰਮਦੇ, ਹਈ ਸ਼ਾਵਾ, ਮੈਂ ਤਾਂ ਇੱਕ ਪੁੱਤ ਜੰਮਿਆ, ਹਈ ਸ਼ਾਵਾ, ਭੈੜਾ ਰੋਂਦਾ ਹੀ ਰਹਿੰਦਾ, ਹਈ ਸ਼ਾਵਾ, ਕਹਿੰਦਾ ਦਾਦੇ ਕੋਲ ਜਾਣਾ ਏ, ਹਈ ਸ਼ਾਵਾ। ਮੈਂ ਕਿਹਾ ਦਾਦੇ ਦੀ ਕੀ ਲੋੜ ਏ, ਹਈ ਸ਼ਾਵਾ, ਤੇਰਾ ਨਾਨਾ ਤੇਰੇ ਕੋਲ ਏ, ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਲੋਕੀ ਦਸ ਦਸ ਜੰਮਦੇ, ਹਈ ਸ਼ਾਵਾ, ਮੈਂ ਤਾਂ ਇੱਕ ਪੁੱਤ ਜੰਮਿਆ, ਹਈ ਸ਼ਾਵਾ, ਭੈੜਾ ਰੋਂਦਾ ਹੀ ਰਹਿੰਦਾ, ਹਈ ਸ਼ਾਵਾ, ਕਹਿੰਦਾ ਚਾਚੇ ਕੋਲ ਜਾਣਾ ਏ, ਹਈ ਸ਼ਾਵਾ। ਮੈਂ ਕਿਹਾ ਚਾਚੇ ਦੀ ਕੀ ਲੋੜ ਏ, ਹਈ ਸ਼ਾਵਾ, ਤੇਰਾ ਮਾਮਾ ਤੇਰੇ ਕੋਲ ਏ, ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਲੋਕੀ ਦਸ ਦਸ ਜੰਮਦੇ, ਹਈ ਸ਼ਾਵਾ, ਮੈਂ ਤਾਂ ਇੱਕ ਪੁੱਤ ਜੰਮਿਆ, ਹਈ ਸ਼ਾਵਾ, ਭੈੜਾ ਰੋਂਦਾ ਹੀ ਰਹਿੰਦਾ, ਹਈ ਸ਼ਾਵਾ, ਕਹਿੰਦਾ ਡੈਡੀ ਕੋਲੇ ਜਾਣਾ ਏ, ਹਈ ਸ਼ਾਵਾ। ਮੈਂ ਕਿਹਾ ਡੈਡੀ ਦੀ ਕੀ ਲੋੜ ਏ, ਹਈ ਸ਼ਾਵਾ, ਮੇਰਾ ਯਾਰ ਮੇਰੇ ਕੋਲ ਏ, ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਈ ਸ਼ਾਵਾ ਬਈ ਹਈ ਸ਼ਾਵਾ।